ਆ ਵੇਖ ਲਓ ਜੀ ਮਹਾਰਾਜ, ਬੰਦ ਤੋਂ ਚੱਲ ਰਹੀ ਗੱਡੀਆਂ ਦੇ ਨੂੰ। ਇਹ ਸ਼ਰਮ ਤੱਕ ਜੇ ਇਹਨੂੰ ਲੈ ਕੇ ਕੋਈ ਗੱਲ ਨਹੀਂ।
ਤੁਹਾਡੀ ਵੀ ਰੇੜੀ ਲੈ ਕੇ ਆਏ?
ਹਾਂਜੀ।
ਕਿੱਥੋਂ?
ਅੱਜ
ਇੱਥੇ ਰੋਕੀ?
ਹਾਂਜੀ।
ਕਿੰਨੇ ਚਿਰ ਤੋਂ ਰੇੜੀ ਕੰਮ ਕਰ ਰਹੇ ਹੋ?
ਹਾਂਜੀ।
ਕਿੰਨੇ ਚਿਰ ਤੋਂ ਰੇੜੀ ਚਲਾ ਰਹੇ?
ਮੈਂ ਰੇੜੀ ਸਰ ਦਸ ਸਾਲਾਂ ਤੋਂ ਚਲਾ ਰਿਹਾ।
ਕਿੰਨੇ ਚਿਰ ਤੋਂ?
ਦਸ ਸਾਲਾਂ ਤੋਂ ਚਲਾ ਰਿਹਾ ਰੇੜੀ ਸਰ।
ਦਸ ਸਾਲ ਚ ਕਦੀ ਰੋਕਿਆ ਕਿਸੇ ਨੇ?
ਇਹ ਯਾਰ ਅੱਜ ਪਹਿਲੀ ਵਾਰੀ ਰੋਕਿਆ ਜੀ।
ਡੇਲੀ ਇੱਥੋਂ ਲੰਘਦੇ ਹੋ?
ਹਾਂਜੀ, ਡੇਲੀ ਸਾਡੀ ਸਾਹਮਣੇ ਦੁਕਾਨ ਹੈ ਜੀ।
ਅੱਛਾ ਜੀ, ਤੁਹਾਡਾ ਕਿੰਨਾ ਚਲਾਨ ਹੋਇਆ?
ਮੈਂ ਸੀ ਐ ਮੈਨੂੰ ਪਤਾ ਨਹੀਂ ਹੈ, ਮੇਰੇ ਕੋਲ ਐ ਸਲਿੱਪ ਹੈਗੀ ਹੈ ਬਸ।
ਤੁਹਾਨੂੰ ਦੱਸਿਆ ਨਹੀਂ ਵੀ ਕਾਹਦੀ ਗੱਲੋਂ ਚਲਾਨ ਕੀਤਾ ਗਿਆ ਤੁਹਾਡਾ?
ਸਰ, ਉਹ ਕਹਿੰਦੇ ਜਗਾੜੂ ਰੇੜੀ ਹੈਗੀ ਉਸ ਕਰਕੇ।
ਅੱਛਾ, ਤੁਹਾਡੀ ਵੀ ਰੇੜੀ ਲਾਣ ਲੈ ਕੇ ਚੱਲੇ ਹੁਣ?
ਹਾਂਜੀ, ਰੇੜੀ ਮੇਰੀ ਉੱਥੇ ਲਾਣਾ ਕਰਾ ਲਈ ਜਮਾ।
ਅੱਛਾ, ਕਰਾ ਲਈ ਹੈ।
ਹਾਂਜੀ, ਰੇੜੀ ਪਾਉਣ।
ਤੁਹਾਨੂੰ ਲੱਗਦਾ ਨਹੀਂ ਗਰੀਬ ਮਾਰ ਹੋ ਰਹੀ ਹੈ? ਇੱਕੋ ਇੱਕੋ ਸਾਧਨ ਸੀਗਾ ਤੁਹਾਡਾ ਕਮਾਈ ਦਾ, ਉਹ ਵੀ ਨਾਲ ਲੈ ਕੇ।
ਸਰ, ਗਰੀਬ ਮਾਰ ਤੇ ਹੋ ਰਹੀ ਹੈ। ਜੇ ਮੈਂ ਕਿਰਾਏ ਤੇ ਰਹਿਣਾ ਵਾ, ਮੇਰਾ ਕਰਜ਼ਾ ਇੰਨਾ ਵਾ, ਤੇ ਕਿੱਥੋਂ ਰੋਟੀ ਖਾਏਗਾ ਬੰਦਾ? ਇਹ ਕਿਰਾਏਦਾਰ ਬੰਦਾ ਆ, ਰੋਟੀ ਪਾਣੀ ਆਪਣਾ ਕਿੱਥੋਂ ਚਲਾਏਗਾ?
ਇੱਕ ਪਾਸੇ ਸਰਕਾਰ ਕਹਿੰਦੀ ਗਰੀਬਾਂ ਦੀ ਸਰਕਾਰ ਹੈ, ਇੱਕ ਪਾਸੇ ਸਰਕਾਰ।
ਕੋਈ ਗਰੀਬਾਂ ਦੀ ਮਦਦ ਨਹੀਂ ਕਰਦਾ। ਮੈਂ ਕਿਰਾਏ ਤੇ ਰਹਿਣਾ, ਮੈਂ ਅੱਜ ਤੱਕ ਮਕਾਨ ਨਹੀਂ ਲਿਆ ਦਿੱਤਾ ਮੈਨੂੰ। ਦਸ ਸਾਲ ਹੋ ਗਏ ਮੈਂ ਕਿਰਾਏ ਤੇ ਰਹਿੰਦਾ। ਬੱਚੇ ਮੇਰੇ ਜਵਾਨ ਹੈ, ਪ੍ਰਾਈਵੇਟ ਸਕੂਲੇ, ਸਰਕਾਰੀ ਸਕੂਲੇ ਪੜ੍ਹਾਉਣ ਡਿਆ। ਕਿਉਂ ਨਾ ਫਿਊਚਰ ਕੀ ਹੈ ਬੱਚੇ ਮੇਰੇ ਦਾ? ਪ੍ਰਾਈਵੇਟ ਸਕੂਲੇ ਪੜ੍ਹ ਕੇ ਕੀ ਕਰਨਗੇ? ਸਰਕਾਰੀ ਵਾਲਿਆਂ ਨੂੰ ਤਾਂ ਅੱਗੇ ਨਹੀਂ ਆਉਣ ਦਿੰਦੇ ਪ੍ਰਾਈਵੇਟ ਵਾਲੇ। ਸਰਕਾਰ ਕੀ ਕਰਨੀ? ਕੁਛ ਨਹੀਂ, ਸਾਡੇ ਵਾਸਤੇ ਕੁਛ ਨਹੀਂ ਕੀਤਾ ਸਰਕਾਰ ਨੇ। ਜਿਉਂ ਜੰਮੇ, ਜਿਉਂ ਸਾਡੇ ਪਿਓ ਦਾਦੇ ਰਿਕਸ਼ਾ ਚਲਾਉਂਦੇ ਰਹੇ। ਮੇਰਾ ਦਾਦਾ ਰਿਕਸ਼ਾ ਚਲਾਉਂਦਾ, ਮੇਰਾ ਪਰਦਾਦਾ ਰਿਕਸ਼ਾ ਚਲਾਉਂਦਾ ਰਿਹਾ। ਅੱਜ ਤੱਕ ਇਹਨਾਂ ਨੇ ਕੀ ਕੀਤਾ ਹੈ ਸਾਡੇ ਵਾਸਤੇ?
ਤਾਂ ਲੱਗਦਾ ਨਹੀਂ ਇੱਕੋ ਇੱਕੋ ਸਾਧਨ ਸੀਗਾ ਕਿ ਜੋ ਆਪਾਂ ਸੌ ਪੰਜਾਹ ਕਮਾਉਂਦੇ ਹਾਂ, ਉਹ ਵੀ ਅੱਜ ਬੌਂਡ ਕਰ ਦਿੱਤਾ।
ਇੱਕੋ ਇੱਕ ਸਾਧਨ ਸਰ। ਹਾਂਜੀ, ਉਹ ਵੀ ਫੋਨ ਕਰਤਾ ਸਰ। ਹੁਣ ਗਰੀਬ ਬੰਦਾ ਕੀ ਕਰੇਗਾ?
ਤਾਂ ਲੱਗਦਾ ਨਹੀਂ ਇਹੋ ਜਿਹੀ ਕਾਰਵਾਈ ਕਰਨ ਤੋਂ ਪਹਿਲਾਂ ਤੁਹਾਨੂੰ ਕੋਈ ਵਾਰਨਿੰਗ ਦੇਣੀ ਚਾਹੀਦੀ ਸੀ?
ਬਾਹਰ ਨਹੀਂ ਤਾਂ ਸਰ ਦੇਣੀ ਚਾਹੀਦੀ ਹੈ, ਕਿਉਂਕਿ ਗਰੀਬ ਬੰਦਾ ਹੈ। ਯਕਦਮ ਅਗਲੇ ਨੇ ਜਿਹੜਾ ਲਿਆਂਦਾ ਰਿਹਾ, ਮੇਰਾ ਕਰਜ਼ਾ ਵੀ ਸਿਰ ਤੇ ਚੜਿਆ। ਇਹਨੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਇਹਦੇ ਸਿਰ ਤੇ ਕਰਜ਼ਾ ਵੀ ਆ, ਕਰਜ਼ਾ ਕਿੱਦਾਂ ਲਾਏਗਾ? ਕਿਉਂ ਜੀ? ਕੋਈ ਗਰੀਬ ਗਰੀਬ ਬੰਦੇ ਕੋਈ ਵੈਲਿਊ ਨਹੀਂ ਹੈਗੀ। ਕਿਉਂਕਿ ਰੋਟੀ ਖਾਏਗਾ ਕਿ ਭਾਵੇਂ ਲੋਕਾਂ ਦਾ ਕਰਜ਼ਾ ਲਏ, ਘਰ ਦਾ ਕਿਰਾਇਆ ਦੇਵੇ, ਕੀ ਕਰੇਗਾ? ਜਾਂ ਮੈਂ ਕਿਰਾਇਆ ਦੇਵਾਂ ਲੋਕਾਂ ਦਾ, ਜਾਂ ਕਰਜ਼ੇ ਲਵਾਂ, ਜਾਂ ਬੱਚੇ ਬਣਾਵਾਂ। ਕੋਈ ਗਰੀਬ ਬੰਦੇ ਕੋਈ ਸੁਣਵਾਈ ਨਹੀਂ ਸਰ ਉੱਥੇ। ਜੇ ਜਿਹੜਾ ਡੰਗਰਾਂ ਵਾਲਾ ਹਿਸਾਬ ਹੈ ਜਿਹਦਾ।
ਕਿੰਨਾ ਮਨ ਕਿੰਨਾ ਦੁਖੀ ਹੁੰਦੇ ਹੁੰਦਾ?
ਮਨ ਕਿੰਨਾ ਦੁਖੀ ਹੋਣਾ ਸਾਰੇ। ਗਰੀਬ ਬੰਦੇ ਨੂੰ ਡੰਗਰਾਂ ਕੋਈ ਜਿੱਧਰ ਮਰਜ਼ੀ ਧੱਕ ਦਿੰਦੇ, ਜਿੱਧਰ ਮਰਜ਼ੀ। ਕੋਈ ਰਿਕਸ਼ੇ ਵਾਲੇ ਕੋਈ ਉੱਧਰ ਕਹਿ ਦਿੰਦਾ, ਕੋਈ ਉੱਧਰ ਕਹਿ ਦਿੰਦਾ, ਕੋਈ ਕਾਨੂੰਨ ਥੋੜਾ।
ਹੁਣ ਕਰੋਗੇ ਕੀ? ਤੁਹਾਡਾ ਰੋਜ਼ਗਾਰ ਖੋਇਆ ਗਿਆ ਅੱਗੋਂ।
ਹੁਣ ਸਰ ਕਰਨਾ ਕੀ ਹੈ? ਰੇਹੜੀ ਕਿਰਾਏ ਤੇ ਲਈ, ਹੁਣ ਉਹੀ ਚਲਾਣੀ ਆ। ਹੁਣ ਕੀ ਕਰਾਂਗੇ? ਰੋਟੀ ਪਾਣੀ ਤੇ ਪਾਲਣਾ ਹੀ ਬੱਚੇ। ਲੈਣਦਾਰ ਸਰ, ਲੈਣਦਾਰ ਤਾਂ ਕੋਈ ਬਖਸ਼ੇਗਾ ਥੋੜੀ। ਜਿਹਨੇ ਆਪਣੇ ਵਿਆਜੀ ਨੇ ਚੜਾਏ ਪੈਸੇ, ਉਹ ਥੋੜਾ ਬਖਸ਼ਦਾ ਕੋਈ।
ਉਹਨੇ ਤਾਂ ਕਹਿਣਾ ਭਾਵੇਂ ਜਿੱਥੋਂ ਮਰਜ਼ੀ ਲਿਆ ਕੇ ਦੇ, ਭਾਵੇਂ ਮੇਰੇ ਲੋ ਚੋਰੀ ਕਰ, ਫਿਰ ਅਸੀਂ ਚੋਰੀਆਂ ਚਕਾਰੀਆਂ ਕਰੀਏ, ਉਹ ਚੰਗੇ ਸਰਕਾਰ ਫਿਰ ਖੁਸ਼ ਹੈ। ਕਾਨੂੰਨ ਹੈ ਜਿਹੜਾ, ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਇਹ ਗਰੀਬ ਬੰਦਾ ਰੋਟੀ ਕਮਾ ਰਿਹਾ, ਉਹਦੀ ਰੋਟੀ ਵੀ ਖੋਲੋ ਤੇ ਫਿਰ ਬੰਦਾ ਚੋਰੀ ਕਰੇਗਾ। ਚੋਰੀ ਕਿੰਨੀ ਵਧੀ ਹੋਈ ਹੈ। ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ, ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ, ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਹਾ, ਉਹ ਤੇ ਕਾਰਵਾਈ ਕਰਦੇ ਪਏ ਆ। ਇਹ ਕਿੱਥੋਂ ਦਾ ਕਾਨੂੰਨ ਹੈ, ਮੈਨੂੰ ਦੱਸੋ ਜੀ।
ਧੱਕੇਸ਼ਾਹੀ ਹੋ ਰਹੀ ਗਰੀਬਾਂ ਨਾਲ।
ਇਹ ਵੀ ਬਹੁਤ ਧੱਕੇਸ਼ਾਹੀ ਹੋਈ ਸਰ, ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣ ਨੂੰ, ਮਹੀਨੇ ਬਾਅਦ ਕਿਰਾਏਦਾਰ ਵੀ ਅਗਲੇ ਨੇ।
ਠੀਕ। ਹਾਂਜੀ ਵੀਰੇ, ਕੀ ਨਾਮ ਹੈ?
ਮੇਰਾ ਨਾਮ ਹਰਪਾਲ ਸਿੰਘ।
ਤੇ ਕੀ ਗੱਲਬਾਤ ਹੋਈ ਜਿਹੜਾ ਅੱਜ
ਦੇਖੋ ਜੀ, ਅਸੀਂ ਆ ਰਹੇ ਸਵੇਰੇ ਮੰਡੀੋਂ ਆ ਰਹੇ, ਸਬਜ਼ੀ ਮੰਡੀੋਂ, ਇਹ- ਇਹ ਚੌਂਕ ਦੇ ਵਿੱਚ ਗੱਡੀਆਂ ਰੋਕ ਲਿਆ, ਕਹਿੰਦੇ ਜੀ ਸਮਾਨ ਖਾ ਜਾਂ ਸਮਾਨ ਚੁੱਕੋ ਤੇ ਗੱਡੀਆਂ ਤੇ ਲੈ ਲਓ।
ਅੱਛਾ ਜੀ। ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ?
ਦੇਖੋ ਜੀ, ਮੈਂ ਇਸੇ ਦੇ ਬਚਪਨ ਤੋਂ ਹੀ ਕਰਦੇ ਪਏ ਹਾਂ, ਜ- ਕਿਉਂ
ਨਹੀਂ ਯਾਰ, ਰੇਹੜੀ ਬਣਾਈ ਤੁਸੀਂ ਕਿੰਨੇ ਚਿਰ ਤੋਂ ਬਣਾ ਰਹੇ ਹੋ?
ਦੋ ਕੁ ਸਾਲ ਹੋਏ ਆ। ਪਹਿਲਾਂ ਅਸੀਂ ਕਦੀ ਨਹੀਂ ਹੋਇਆ।
ਦੋ ਸਾਲਾਂ 'ਚ ਕਦੀ ਇਹੋ ਜਿਹਾ ਕੰਮ ਹੋਇਆ? ਅੱਛਾ, ਡੇਲੀ ਇੱਥੋਂ ਜਾਂਦੇ ਹੋ?
ਡੇਲੀ ਲੰਘਦੇ ਸੀ, ਕਦੀ ਹੋਇਆ ਨਹੀਂ।
ਤੇ ਅੱਜ ਕੀ ਕਹਿੰਦੇ ਮੁਲਾਜ਼ਮ ਲੋਕ?
ਕਹਿੰਦੇ ਜੀ ਇਹ ਚ- ਚਲਾਨ ਹੈ, ਗੱਡੀਆਂ ਬੌਂਡ ਹੋਣੀਆਂ। ਸਾਨੂੰ ਵਾਰਨਿੰਗ ਦੇਣੀ ਚਾਹੀਦੀ ਇੱਕ ਟਾਈਮ, ਇੱਕ ਵਾਰ ਵਾਰਨਿੰਗ ਦਿੰਦੇ, ਜੇ ਅਸੀਂ ਫਿਰ ਲੈ ਕੇ ਆਉਂਦੇ ਤੇ ਫਿਰ ਅਸੀਂ ਗੁਨੇਗਾਰ ਹਾਂ, ਫਿਰ ਸਾਡੀ ਗਲਤੀ ਹੈ।
ਤੁਹਾਨੂੰ ਲੱਗਦਾ ਤੁਹਾਡੇ ਨਾਲ ਗਰੀਬ ਮਾਰ ਹੋ ਰਹੀ ਹੈ, ਤੁਹਾਡਾ ਰੋਜੀ ਰੋਟੀ ਦਾ ਇੱਕੋ ਸਾਧਨ।
ਗਰੀਬ ਸ਼ਰੇਆਮ ਹੋ ਰਹੀ, ਧੱਕਾ ਧੱਕਾ ਹੋ ਰਿਹਾ।
ਨੈਕਸਟ ਕੀ ਕਰੋਗੇ ਤੁਸੀਂ?
ਨਾ ਸਰ, ਗੱਡੀ ਚੱਲ ਗਈ ਫਿਰ ਕੀ ਕਰਨਾ ਜੀ?
ਕੀ ਨਾਮ ਭਾਜੀ ਆਪਣਾ?
ਮੇਰਾ ਪ੍ਰਦੀਪ ਕੁਮਾਰ ਜੀ।
ਤੇ ਕੀ ਗੱਲਬਾਤ ਹੋਈ ਜਿਹੜਾ ਅੱਜ?
ਗੱਲਬਾਤ ਅਸੀਂ ਸਬਜ਼ੀ ਵੇਚੀ ਦੀ ਮਾਰੋ, ਰੇੜੀ ਗੱਡੀ ਲੱਗੀ ਆ, ਝਾਤੀ ਮਾਰੋ।
ਹਾਂਜੀ।
ਅਸੀਂ ਸੌ ਦੋ ਸਾਲ ਤੁਹਾਡੀ ਦਿਹਾੜੀ ਪੈਂਦੀ ਸਾਰੀ।
ਹਾਂ।
ਸਾਡੀ ਸਵੇਰ ਦੀ ਗੱਡੀ ਲਾਈ, ਦਸ ਵਜੇ ਗੱਡੀ ਲਾਈ ਜੇ ਤੇ ਇੱਕ ਵਜੇ ਚੱਲਾ ਹਿਸਾਬ ਲਾ ਲਓ।
ਅੱਛਾ ਜੀ।
ਅਸੀਂ ਰੁਪਈਆ ਦੋ ਸੌ ਤਿੰਨ ਸੌ ਤੇ ਕਮਾਈ ਦਾ ਵਾ, ਸਾਡੇ ਨਾਲ ਸ਼ਰਮ ਧੱਕਾ ਕਰਦੇ ਨੇ। ਅੱਬੋ ਉਹਨਾਂ ਅੱਗੇ ਸਾਨੂੰ ਇੱਕ ਵਾਰੀ ਛੱਡ ਦਿਓ, ਵਾਰਨਿੰਗ ਦੇ ਦਿਓ, ਅੱਗੇ ਤੋਂ ਨਹੀਂ ਕੰਮ ਕਰਦੇ ਜ਼ਿਆਦਾ, ਠੀਕ ਆ ਨੀ? ਵੀ ਕਾਨ ਸ਼ਰਮਾ ਨਾ ਜੇ ਬਹੂ ਨਾ ਨਾ ਬੜੀ।
ਕਾਹਦੀ ਗੱਲੋਂ ਰੋਕਿਆ? ਕਾਹਦੀ ਗੱਲੋਂ ਰੋਕਿਆ?
ਹਾਂਜੀ, ਰੋਕਿਆ, ਕਹਿੰਦੇ ਗੱਡੀ ਤੁਹਾਡੀ ਨਹੀਂ ਆ ਜਾਏਗੀ।
ਕਾਹਦੀ?
ਦੱਸੋ ਅਸੀਂ ਕੋਈ ਚੋਰੀ ਕਰਨੀ ਗੱਡੀ ਸਭ ਪਹਿਲੇ?
ਅੱਛਾ, ਹੁਣ ਕੀ ਗੱਲਬਾਤ?
ਸ਼ਰੇਆਮ ਪੰਜਾਬ ਚਿੱਟਾ ਵਿਕਣ ਦਾ, ਕਾਲਾ ਵਿਕਣ, ਉਹਨਾਂ ਕੋਈ ਰੋਕਦਾ ਨਹੀਂ ਪਿਆ। ਅਸੀਂ ਇੱਥੇ ਦੋ ਸੌ ਨਹੀਂ ਚਾਰ ਸੌ ਕਮਾਣਾ।
ਅੱਛਾ।
ਸਾਡੀ ਗੱਡੀ ਸਵੇਰ ਦੀ ਲਾਈ ਹਾਲ ਸੇ ਲਓ।
ਹੁਣ ਕਾਹਦੀ ਗੱਲੋਂ ਕੀ ਕਹਿੰਦੇ ਆ?
ਕਹਿੰਦੇ ਤੁਹਾਡਾ ਚਲਾਨ ਕਰਤਾ ਪੰਦਰਾਂ ਹਜ਼ਾਰ ਤੁਹਾਡਾ ਜੀ। ਦੋ ਬੰਦੇ ਜੀ, ਪਤਾ ਹੀ ਸਾਨੂੰ, ਪਤਾ ਅਨਪੜ੍ਹ ਬੰਦੇ ਆ।
ਕਾਹਦਾ ਚਲਾਨ? ਕਾਹਦਾ ਚਲਾਨ?
ਵੇਖੋ ਜੀ, ਸਾਡਾ ਪੰਦਰਾਂ ਚਲਾਨ ਕਰਤਾ ਜੀ। ਅਸੀਂ ਗੱਡੀ ਫੂਕਣ ਲੱਗੇ ਚੌਂਕ ਖਲਾ ਕੇ ਹਿਸਾਬ ਲਓ। ਦੋ ਗੱਡੀ ਸਾਡੀਆਂ ਫੜੀਆਂ ਗਈਆਂ, ਇੱਕ ਭਰਾ ਦੀ, ਇੱਕ ਮੇਰੀ, ਹਿਸਾਬ ਲਓ।
ਦੋਵਾਂ ਦਾ ਪੰਦਰਾਂ ਪੰਦਰਾਂ ਹਜ਼ਾਰ?
ਦੋਵਾਂ ਚਲਾ ਪੰਦਰਾਂ ਬੰਦਾ ਮਾਰੇ ਤੋਂ ਮਰਾ ਕੋਈ ਕਾਕਾ ਕੋਈ ਕਿੱਥੇ ਕਿ ਡਰ ਕਰ ਹੋਵੇ ਆ। ਦੋ ਹੀ ਭਰਾਵਾ ਹਿਸਾਬ ਲਓ, ਸਿਰੇ ਪੰਜ ਉਹਦੇ ਘਰ ਉੱਠ ਕੇ ਗਏ ਹਿਸਾਬ ਲਓ।
ਦੋਵੇਂ ਸਬਜ਼ੀ ਦਾ ਕੰਮ?
ਦੋਵੇਂ ਸਬਜ਼ੀਆਂ ਉਹ ਗੱਡੀ ਦੋਵੇਂ ਲੱਗੀਆਂ ਨੇ ਗੱਡੀਆਂ। ਪੰਦਰਾਂ ਹਜ਼ਾਰ ਦਾ ਚਲਾਨ ਕਰਤਾ ਦੋਵਾਂ ਦਾ, ਪੰਦਰਾਂ ਪੰਦਰਾਂ ਹਜ਼ਾਰ ਦਾ।
ਪਰ ਦੱਸਿਆ ਨਹੀਂ ਕਾਹਦਾ ਇੰਨਾ ਮਹਿੰਗਾ ਕਾਹਦਾ ਚਲਾਨ?
ਪਤਾ ਹੀ ਸਾਨੂੰ ਨੌਲੇਜ ਨਹੀਂ ਲੱਗੀ, ਦੱਸਣਾ ਵੀ ਕੋਈ ਦੇਣਾ। ਤੇ ਪੰਦਰਾਂ ਚਲਾਨ, ਗੱਡੀਆਂ ਵਿਹਲੀਆਂ ਕਰੋ, ਤੁਹਾਡੀ ਗੱਡੀ ਲੈ ਚੱਲਨੇ ਸੋ ਜੀ ਉੱਥੇ।
ਹੁਣ ਕੀ ਤੁਹਾਨੂੰ ਕੀ ਕਹਿਣ ਕੀ ਦੇ ਆ?
ਸਾਨੂੰ ਕਹਿੰਦੇ ਗੱਡੀਆਂ ਵਿਹਲੀਆਂ ਕਰੋ ਜੀ।
ਅੱਛਾ ਜੀ।
ਅਸੀਂ ਕਿੱਥੋਂ ਗੱਡੀਆਂ ਵਿਹਲੇ ਮੁੰਡੇ ਸਮਾਨ ਕਿੱਥੇ ਵੇਚਣਾ ਸੌ ਰੁਪਏ?
ਚਲਾਨ ਸਕੂਟਰੀ ਦਾ ਹੈ ਜਾਂ ਰੇਹੜੀ ਦਾ?
ਸਾਰੇ ਸਮਾਨ ਦਾ ਸਮਾਨ।
ਅੱਛਾ, ਕੀ ਕਹਿੰਦੇ ਵੀ ਉਹ ਸਮਾਨ ਲਾ ਲਓ ਤੇ ਆਪਾਂ
ਸਮਾਨ ਲਾ ਲਓ ਤੇ ਗੱਡੀ ਲੈ ਨਾਲ ਲੈ ਕੇ ਚਲੋ।
ਤੁਹਾਨੂੰ ਲੱਗਦਾ ਨਹੀਂ ਗਰੀਬ ਮਾਰ ਹੋ ਰਹੀ ਹੈ, ਕਿਉਂਕਿ ਸਾਰੀ ਦਿਹਾੜੀ ਤੁਸੀਂ ਸੌ ਦੋ ਸੌ ਕਮਾਉਂਦੇ?
ਆਹੀ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ, ਹੱਥ ਗੱਡੀ ਤੱਕ ਮੈਂ ਕਿ ਮਹਾਰਾਜ ਜਾਣ ਦਾ ਇੱਕ ਵਾਰੀ ਸਾਨੂੰ ਦੇ ਦਿਓ, ਦੁਬਾਰਾ ਕੰਮ ਨਹੀਂ ਹੋਏਗਾ। ਅਸੀਂ ਆਪਣੀ ਦੂਜੀ ਰੇਹੜੀ ਰਸਕੇ ਲਿਆਵਾਂਗੇ, ਤੁਹਾਡਾ ਵੇਚ ਲਾਂ ਕਰਾਂਗੇ, ਇੱਕ ਵਾਰੀ ਸਾਨੂੰ ਜਾਣ ਦਿਓ।
ਰੇਹੜੀ ਦੇ ਅੱਗੇ ਨੰਬਰ ਵੀ ਨਹੀਂ ਹੈਗਾ, ਨੰਬਰ ਬਾਰੇ ਤਾਂ ਨਹੀਂ ਕਿਹਾ ਕੋਈ?
ਨੰਬਰ ਨੰਬਰ ਸਾਨੂੰ ਕੁਛ ਨਹੀਂ ਕਿਹਾ ਮਹਾਰਾਜ ਇਹਨਾਂ ਨੇ, ਕਹਿੰਦੇ ਇਹ ਗੱਡੀ ਨਹੀਂ ਆਈ, ਇਸ ਤਰ੍ਹਾਂ ਕਹਿੰਦੇ ਸਾਨੂੰ।
ਲਾਇਸੈਂਸ ਵੀ ਹੈਗੇ ਆ।
ਸਭ ਕੁਝ ਸਾਡੇ ਕੋਲ ਆ, ਘਰ ਸਾਡੇ ਕੋਲ ਆ, ਕੋਲ ਆ ਲਾਇਸੈਂਸ ਵਾ, ਆਰਸੀ ਸਭ ਤੁਹਾਡੇ ਕੋਲ, ਸਭ ਕੁਝ ਹੈਗਾ, ਘਰ ਪਿਆ ਆਪਣੇ ਕੋਲ।
ਡਰਾਈਵਿੰਗ ਲਾਇਸੈਂਸ ਹੈਗਾ ਤੁਹਾਡੇ ਕੋਲ?
ਆ ਸਭ ਕੁਝ ਘਰ ਪਿਆ ਆਪਣੇ ਕੋਲ।
ਘਰ ਪਿਆ?
ਸਭ ਕੁਝ ਘਰ ਪਿਆ, ਹੁਣ ਨਾਲ ਨਹੀਂ ਲੈ ਕੇ ਜਾਈਦਾ ਸੀ।
ਚੋਰੀ।
ਤੁਸੀਂ ਦੱਸਿਆ ਵੀ ਮੇਰੇ ਕੋਲ ਘਰ ਪਿਆ ਇਹ ਗੱਲ?
ਹਾਂਜੀ, ਕਿਸ ਦੱਸਿਆ, ਸਭ ਕੁਝ ਦੱਸਿਆ ਸਾਰਿਆਂ ਨੂੰ ਜੀ।
ਮੈਂ ਕਿਹਾ ਸਾਨੂੰ ਟਾਈਮ ਦਿਓ, ਟਾਈਮ ਦਿਓ ਤੁਹਾਨੂੰ।
ਕਾਰਵਾਈ ਮੈਂ ਰੂਲ ਮੁਤਾਬਕ ਕੀਤੀ ਹੈ। ਇਹ ਤੁਸੀਂ ਦੇਖ ਕੇ ਤੁਹਾਨੂੰ ਮੈਂ ਇਹਦੀ ਕਾਪੀ ਦੇ ਦੇਣਾ, ਤੁਸੀਂ ਪੜ੍ਹ ਲਓ। ਬਾਕੀ ਕੋਈ ਵੀ ਤੁਸੀਂ ਲੈਣਾ ਰੂਲ ਸੰਬੰਧੀ, ਏਡੀਸੀਪੀ ਮੈਮ ਨਾਲ ਤੁਸੀਂ ਕਰ ਲਓ ਉਹਨਾਂ ਨਾਲ ਸੰਪਰਕ।
ਸਰ, ਕਹਿੰਦੇ ਉਹ ਡੇਲੀ ਆਪਾਂ ਜਾਂਦੇ ਆ ਇੱਥੋਂ, ਕਦੀ ਅਹ, ਹੋਇਆ ਨਹੀਂ, ਅੱਜ ਪਹਿਲੀ ਵਾਰ ਅਸੀਂ।
ਮੈਂ ਮੈਂ ਤੁਹਾਨੂੰ ਇਹ ਕਾਪੀ ਦੇ ਦੇਣਾ ਸਰਕੂਲਰ ਦੀ, ਤੁਸੀਂ ਇਹਦੀ ਪੜ੍ਹ ਲਓ ਇੱਕ ਵਾਰੀ, ਤੁਹਾਨੂੰ ਬਾਅਦ 'ਚ ਪਤਾ ਲੱਗ ਜਾਏਗਾ।
ਸਰ, ਕੱਲੀ ਰੇ- ਰੇਹੜੀ ਦਾ ਹੀ ਇਹ ਕਾਰਵਾਈ ਹੋਈ ਆ?
ਨਹੀਂ, ਇਹ ਜੁਗਾੜੂ ਜਿੰਨੀਆਂ ਵੀ ਹੈਗੀਆਂ ਵਾ ਜਾਂ ਪੀਟਰ ਰੇੜੇ ਜਾਂ ਕੁਝ, ਸਾਰਿਆਂ ਦਾ ਹੋਏਗੀ ਜੀ ਕਾਰਵਾਈ।
ਕਿੰਨੇ ਚਲਾਨ ਕੀਤੇ ਸ਼ਹਿਰ ਵਾਸੀਆਂ ਨੂੰ ਕਿਹੜੀ ਜਗਾੜੂ ਰੇਹੜੀਆਂ ਚਲਾਉਂਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਅੱਜ ਇਹ ਲਿਆਓ। ਹਾਂਜੀ, ਇਹ ਨਾ ਚਲਾਉਣ, ਇਹਦੇ ਨਾਲ ਐਕਸੀਡੈਂਟ ਵੀ ਹੋ ਸਕਦਾ ਵਾ ਤੇ ਇਹਦੇ ਜਾਨੀ ਨੁਕਸਾਨ ਵੀ ਹੋ ਸਕਦਾ ਵਾ।
ਕੀ ਸੰਦੇਸ਼? ਕਿੰਨੀਆਂ ਗੱਡੀਆਂ ਬੰਦ ਕੀਤੀਆਂ ਗਈਆਂ ਤੁਹਾਡੇ
ਅੱਜ ਤਿੰਨ ਕਰਤੀਆਂ ਆਪਾਂ, ਤਿੰਨ ਅੱਜ ਤੇ ਚੱਲ- ਚੱਲੇਗੀ, ਚੱਲੇਗੀ ਜੀ।
ਹੂੰ। ਇਹ ਲਗਾਤਾਰ ਕਾਰਵਾਈ ਚਾਲੂ ਰਹੇਗੀ? ਇਹ ਸਰ ਬੌਂਡ ਹੋ ਰਹੀ ਹੈ ਕਿ ਕਿੱਦਾਂ?
ਬੌਂਡ ਹੋ ਰਹੀ ਜੀ, ਬੌਂਡ ਹੋ ਰਹੀ।
ਤੇ ਜੁਰਮਾਨਾ ਬਹੁਤ ਜ਼ਿਆਦਾ ਦੱਸਿਆ ਜਾ ਰਿਹਾ ਹੈ।
ਦੇਖੋ ਜੀ, ਇਹਦੇ ਵਿੱਚ ਜੋ ਮਸ਼ੀਨ ਨੇ ਆਪਣਾ ਦੱਸਣਾ ਨਾ, ਮਸ਼ੀਨ ਨੇ ਜੁਰਮਾਨਾ ਪਾਣਾ, ਅਸੀਂ ਪਰਸਨਲ ਨਹੀਂ ਕੁਝ ਵੀ ਲਿਖ ਕੇ ਪਾ ਸਕਦੇ।
ਅੱਛਾ ਜੀ।
ਜੋ ਮਸ਼ੀਨ ਦੇ ਵਿੱਚ ਆਪਾਂ ਭਰਦੇ ਆ ਕਿ ਉਹਨਾਂ ਕੋਲ ਜਿਹੜਾ ਕਾਗਜ਼ ਨਹੀਂ ਹੈਗਾ, ਜੋ ਮਸ਼ੀਨ ਨੇ ਜੁਰਮਾਨਾ ਉਹ ਹੀ ਨਿਕਲ ਕੇ ਆਏਗਾ।
ਇਹ ਕਿਹੜੀਆਂ ਗੱਡੀਆਂ ਦੇਖੀ ਗਈਆਂ, ਉੱਤੇ ਨੰਬਰ ਵੀ ਨਹੀਂ ਲੱਗੇ
ਹਾਂ, ਤੁਹਾਨੂੰ ਪਤਾ ਤੁਹਾਡੇ ਸਾਹਮਣੇ ਹੀ ਆ, ਉਹਨਾਂ ਨੂੰ ਵਿਦਆਊਟ ਆਰਸੀ ਦਾ ਵੀ ਪਿਆ ਵੀ ਜੁਰਮਾਨਾ।
ਠੀਕ।